ਹੈ ਕਿਸਾਨ ਵੀਰੋ, ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਤਾਜੀ ਸੂਈ ਸਵਾਈ ਬੈਠ ਦਿਖਾਉਣੀ ਹੈ, ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਆ, ਆਓ ਅੱਗੇ ਕਰੀਏ ਗੱਲਬਾਤ। ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਬਾਈ ਗੁਰਸੇਵਕ ਸਿੰਘ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਤਪਾ।
ਮੋਬਾਈਲ ਨੰਬਰ ਜੀ?
62838 71527।
62838 71527। ਜਿਹੜੇ ਆਪਾਂ ਬੈੜ ਦੇਖੀ ਨੇ ਬਾਈ ਜੀ, ਕਿਹੜਾ ਸੂਆ ਸੂਈ ਹੈ ਇਹ?
ਇਹ ਦੂਜਾ ਸੂਆ ਸੂਈ ਆ ਬਾਈ।
ਦੂਜਾ ਸੂਆ, ਕਿੰਨਵਾਂ ਦਿਨ ਹੋ ਗਿਆ ਸੂਈ ਨੂੰ?
ਇਹਨੂੰ ਪੰਜਵਾਂ ਦਿਨ ਆ ਬਾਈ ਅੱਜ ਜਮਾ ਸਹੀ।
ਠੀਕ ਆ, ਬੱਚਾ ਇਹਦੇ ਪਿੱਛੇ ਆ ਗਿਆ, ਬੱਚੀ ਹੈ ਨਾ?
ਬੱਚੀ ਆ, ਬਹੁਤ ਚੰਗੀ ਟੌਪ ਦੀ ਆ ਬਾਈ ਬੱਚੀ।
ਅੱਛਾ, ਡਿਟੋ ਕਾਪੀ ਬੈੜ ਦੇ ਨਾਲ ਦੀ ਹੋਈ ਜਾਮਾ ਹਨਾ?
ਹਾਂ, ਬੈਠ ਪੂਰਾ ਚਲੋ 5-4% ਵਧੀਆ ਹੀ ਆ ਗਈ, ਚੰਗੀ ਹੈ ਜੀ।
ਠੀਕ ਹੈ, ਤੇ ਜੇਰ ਵਗੈਰਾ ਕੰਮ ਡਨ?
ਹਾਂਜੀ, ਓਕੇ ਜੀ, ਬਿਲਕੁਲ ਕੰਪਲੀਟ ਆ ਜੀ।
ਠੀਕ ਹੈ, ਸਟਾਰਟਿੰਗ ਦੁੱਧ ਕਿੰਨਾ ਕਾ ਹੁਣ ਥੱਲੇ ਦੇ?
ਹੁਣ 20 ਲੀਟਰ ਤੋਂ ਬਾਹਰ ਬਾਹਰ ਹੀ ਹੈ ਜੀ, 21 ਹੋਵੇ 22 ਹੋਵੇ, ਲੀਟਰ ਅਗਲਾ ਆਪਦਾ ਨਾਲ ਲਿਆਵੇ, ਮਿਣ ਕੇ ਲੈ ਜੇ,
ਠੀਕ ਹੈ। ਅੱਛਾ, ਦੋ ਟਾਈਮ ਦੁੱਧ ਆਪਾਂ ਚਵਾ ਕੇ ਦੇਵਾਂਗੇ,
ਕੋਈ ਚੱਕਰ ਹੀ ਨਹੀਂ, ਚਾਹੇ 4 ਮਿੰਟ ਡੰਗ ਮਿਲ ਲਈ।
10 ਲੀਟਰ ਦੁੱਧ ਪਰ ਟਾਈਮ ਦਾ।
ਹਾਂ, ਉਹ ਤਾਂ 11 12 ਹੀ ਵੀਰੇ, ਆਪਾਂ 10 ਹੀ ਕਹਿੰਦੇ ਹਾਂ, ਦੁੱਧ 20 ਲੀਟਰ ਯਾਨੀ ਕਿ ਬੋਲੇ ਤੋਂ ਸਟਾਰਟਿੰਗ ਹੀ ਕਰੀ ਜਾਣੇ।
ਠੀਕ ਹੈ, ਤੇ ਚੋਣ ਚਵਾ ਕਿਵੇਂ ਇਹਦਾ?
ਇੱਕ ਨੰਬਰ ਆਧਾਰਾ ਮਾਰ ਦਿੰਦੇ ਆ ਬਾਈ ਆਪਾਂ,
ਭਾਈ ਦੇਖ ਸਕਦੇ ਹੋ, ਕਿਆ ਬਾਤ ਆ, ਸਾਫ ਸੁਥਰਾ ਚੋਣਾ ਵਧੀਆ ਹਨਾ। ਤੇ ਵੀਰੇ ਮਗਰ ਥਾਂ ਮਾਰਦੀ ਧਾਰ ਇਹ, ਤੇ ਚਵਾਈ ਦੇਖੋ, ਇੱਕ ਨੰਬਰ ਦੀ ਚਵਾਈ ਆ।
ਲਾ ਦੇ
ਚਵਾਈ ਦੇਖ ਸਕਦੇ ਹੋ, ਚੋਣ ਚਵਾ ਦੀ ਇੱਕ ਨੰਬਰ ਹਨਾ।
ਇੱਕ ਨੰਬਰ ਆ ਬਾਈ ਯਾਰ।
ਹੁਣ ਸਵੇਰ ਦਾ ਟਾਈਮ ਆ, ਚਵਾਈ ਆਪਾਂ ਇਹਦੀ ਕਰਨੀ ਆ ਹਲੇ ਹਨਾ।
ਹੁਣ ਕਰਨੀ ਆ ਬਾਈ ਹਜੇ, ਵੀਡੀਓ ਦਾ ਕਰਕੇ ਨਹੀਂ ਕਰੀ।
ਠੀਕ ਹੈ, ਬਸ ਠੀਕ ਆ, ਤੋਰ ਦੇ ਬਾਹਰ ਨੂੰ। ਕੱਦ ਕਾਠ ਵਗੈਰਾ ਦੇਖੋ ਤੇ ਬੈੜ ਦੀ ਸ਼ਾਈਨਿੰਗ ਸ਼ੂਨਿੰਗ ਦੇਖੋ, ਕਿਆ ਬਾਤ ਆ। ਤੇ ਦੂਸਰਾ ਸੂਆ ਵੀਰੇ ਸੂਈ ਹੋਈ ਆ ਹਨਾ ਇਹ?
ਹਾਂ ਬਾਈ, ਦੂਸਰਾ
ਠੀਕ ਹੈ, ਸੋ ਧਾਰਾ ਵਗੈਰਾ ਆਪਾਂ ਮਾਰ ਕੇ ਦਿਖਾਤੀਆਂ ਤੇ ਪ੍ਰਿੰਟ ਪ੍ਰਿੰਟ ਬੈੜ ਦਾ ਦੇਖੋ, ਮਗਰ ਬੱਚੀ ਸੂਈ ਸਵਾਈ। ਤੇ ਗੇੜਾ ਵੀਰੇ ਇੱਕ ਹੋਰ ਦਵਾ ਦਈਏ ਇਹਦਾ। ਕੁਆਲਿਟੀ ਵਗੈਰਾ ਦੇਖੋ ਬੈੜ ਦੀ, ਸੋਹਣਾ ਹੱਥੀ ਚਵਾਈ ਵਾਲਾ ਥਣ ਆ, ਚਾਹੇ ਮਸ਼ੀਨੀ ਚਵਾਈ ਕਰ ਲਓ ਚਾਹੇ ਹੱਥੀ, ਨਿਆਣਾ ਪਾਓ ਤੇ ਬੱਚਾ ਲਾਓ ਆਰਾਮ ਨਾਲ ਥੱਲੇ ਬਹਿ ਜਾਓ। 20 ਲੀਟਰ ਤੋਂ ਬਾਹਰ ਦੁੱਧ ਮਿਣਨ ਵਾਲਾ ਨੈਟ ਬੱਚੀ ਥੱਲੇ ਹਾਜ਼ਰਾ, 10 ਲੀਟਰ ਦੁੱਧ ਪਰ ਟਾਈਮ ਦਾ। ਤੇ ਵੀਰੇ ਹਾਈਐਸਟ ਅੰਦਾਜ਼ਾ ਲਾਈਏ ਦੁੱਧ ਕਿੰਨਾ ਕੁ ਪਾ ਦੂਗੀ ਇਹ?
ਦੁੱਧ ਤਾਂ ਬਾਈ 25 ਤੋਂ ਬਾਹਰ ਜਾਊਗੀ ਬੈੜ।
ਤੇ ਪਾਊ ਵੀ ਫੈਟ ਵਾਲਾ ਹਨਾ।
ਹਾਂ, ਦਿਨ ਪੰਜਵਾਂ ਦਿਨ ਹੀ ਹੈ ਜਮਾ ਸਹੀ।
ਵਗੈਰਾ ਆਪਾਂ ਕੀ ਕਰੇ ਦਾ?
ਮੁੱਲ ਵੀਰੇ ਚਾਹੇ 95 ਕਰਾ ਲਓ, ਚਾਹੇ 92 90,000 ਰੁਪਏ ਦੀ ਬੈੜ ਦੇ ਦਾਂਗੇ ਆਪਾਂ, ਮਾਨਤਾਨ ਕਰ ਦਾਂਗੇ।
ਮਾਨਤਨ ਹੋ ਜਾਊਗਾ। ਸੋ 90 ਦੇ ਵਿੱਚੋਂ ਮਾਨਤਨ ਹੋ ਜਾਊਗਾ। ਤੇ ਬਾਕੀ ਮਿਲਕ ਵੇਨ ਵਗੈਰਾ ਦੇਖੋ, ਸੋਹਣੀ ਸਾਫ ਸੁਥਰੀ ਹਨਾ, ਰਾਜੀ ਸਮੀ ਪਲੀ ਹੈਗੀ। ਤੇ 62838 715 27, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ।
27 ਵੀਰੇ।
ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।